ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਨਾਮ ਸਾਹਿਬਪ੍ਰੀਤ ਸਿੰਘ ਹੈ ਜੀ।
ਬੇਟਾ, ਕਿੱਦਾਂ ਲੋਹੜੀ ਮਨਾ ਰਹੇ ਹੋ ਤੁਸੀਂ?
ਮੈਂ ਜੀ ਅਹ, ਚਰਖੜੀ ਲਿਆਂਦੀ ਹੈਗੀ ਹੈ। ਅਹ, ਮੈਨੂੰ ਨਾ ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦਾ ਮੈਂ ਸਾਰੇ ਜਾਣੇ ਨੂੰ ਕਿ ਪਲੀਜ਼ ਚਾਈਨਾ ਡੋਰ ਨਾਲ ਨਾ ਪਤੰਗ ਉਡਾਓ, ਕਿਉਂਕਿ ਚਾਈਨਾ ਡੋਰ ਬਹੁਤ ਖਤਰਨਾਕ ਹੈ ਤੇ ਉਸ ਦੇ ਨਾਲ ਕਿੰਨੀ ਹੁਣ ਖਬਰਾਂ ਵੀ ਆਉਂਦੀਆਂ ਨੇ ਕਿ ਕਈ ਲੋਕਾਂ ਦੇ ਮਤਲਬ ਕਿ ਗਰਦਨ ਤੇ ਫਿਰ ਗਈ, ਕਈ ਲੋਕਾਂ ਦੇ ਫੇਸ ਤੇ ਫਿਰ ਗਈ। ਪਰ ਪਲੀਜ਼ ਉਹਨਾਂ ਦਾ ਕਹਿਣਾ ਹੈਗਾ ਕਿ ਪਲੀਜ਼ ਨਾ ਉਡਾਓ ਪਤੰਗ।
ਤੁਸੀਂ ਅਹ, ਤੁਸੀਂ ਵੇਖਿਆ ਲਾਗੇ ਛਾਗੇ ਕਾਫੀ ਲੋਕ ਜਾਂ ਚਾਈਨੀਜ਼ ਡੋਰ ਨਾਲ ਵੀ ਗੁੱਡੀ ਉਡਾ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਕਿ ਪਲੀਜ਼ ਮੈਂ ਆਪਣੇ ਅਹ, ਦੋਸਤ ਭਰਾ ਭੈਣਾਂ ਨੂੰ ਕਹਿਣਾ ਹੈ ਕਿ ਪਲੀਜ਼ ਆ ਜਿਹੜੀ ਪਿੰਨੇ ਵਾਲੀ ਡੋਰ ਹੈਗੀ ਜਾਂ ਰੱਖੜੀ ਵਾਲੀ ਡੋਰ ਹੈਗੀ, ਉਹਦੇ ਨਾਲ ਪਲੀਜ਼ ਗੁੱਡੀ ਉਡਾਓ, ਕਿਉਂਕਿ ਤੁਹਾਨੂੰ ਮੈਂ ਹੁਣੇ ਪਹਿਲਾਂ ਵੀ ਦੱਸਿਆ ਹੈ ਕਿ ਕਿੰਨੇ ਲੋਕਾਂ ਨੂੰ ਫਿਰਿਆ ਹੈਗਾ। ਪਲੀਜ਼ ਨਾ ਉਡਾਓ ਕਿ ਅਹ, ਚਲੋ ਠੀਕ।
ਹਾਂਜੀ।
ਕਾਈਟ ਨੂੰ ਬੋ ਜ਼ਰੂਰੀ ਨਹੀਂ ਹੈਗਾ ਹੈ ਕਿ ਕਾਈਟ ਨੂੰ ਬੋ ਹੀ ਕਰਨਾ ਹੈਗਾ ਹੈ। ਆਪਾਂ ਉਸ ਤਰ੍ਹਾਂ ਵੀ ਉਡਾ ਸਕਦੇ ਹੈਗੇ ਆ ਕਿ ਅ, ਸਾਡੀ ਕਾਈਟ ਵੱਢੀ ਜਾਊਗੀ, ਫਿਰ ਕੀ ਹੋ ਚੱਲਾ ਹੈ, ਥੋੜੇ ਜਿਹੇ ਪੈਸੇ ਲੱਗਣਗੇ, ਕਿਸੇ ਦੀ ਜਾਨ ਥੋੜੀ ਚਲੇ ਜਾਏਗੀ ਤੇ
ਤੇ punjab police ਵੱਲੋਂ ਵੀ ਕਾਫੀ ਲੋਕਾਂ ਤੇ ਅਹ, ਕ- ਕੀਤਾ ਗਿਆ ਸੀਗਾ ਕਿ ਡਰ ਸੀਗਾ ਕਿ ਤਾਂ ਕਰਕੇ ਤੇਰੀ ਦੂਸਰੀ ਡੋਰ ਲਿਆਂਦੀ?
ਨਹੀਂ ਨਹੀਂ, ਅਸੀਂ ਇਸੇ ਕਰਕੇ ਕਹਿੰਦੇ ਹੈਗੇ ਕਿ ਕਿ ਲੋਕਾਂ ਨੂੰ ਫਿਰੇ ਨਾ, ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਜਿਹੜੇ ਲੋਕ ਉਡਾਉਂਦੇ ਹੈਗੇ ਆ ਉਹਨਾਂ ਦੇ ਵੀ ਕਦੀ ਹੋ ਸਕੇ, ਪਰ ਰੱਬ ਮੈਂ ਕਹਿੰਦਾ ਹੈਗਾ ਵਾ ਕਿ ਕਹਿ ਦੇਣਾ ਫਿਰੇ ਕਿ ਚਰਖੜੀ ਵਾਲੀ ਡੋਰ ਨਾ ਉਡਾਓ ਪਲੀਜ਼।
ਹਾਂਜੀ।
ਮੇਰੇ ਪਾਪਾ ਫੀਲਡ ਵਿੱਚ ਰਹਿੰਦੇ ਸੀ, ਮਤਲਬ ਕਿ ਮੋਟਰਸਾਈਕਲ ਵਗੈਰਾ ਤੇ ਜਾਣਾ, ਤੇ ਮੈਂ ਪਾਪਾ ਨੂੰ ਵੀ ਕਹਿੰਦਾ ਸੀ ਕਿ ਆਰਾਮ ਨਾਲ ਜਾਓ, ਤੇ ਕਈ ਲੋਕ ਜਾਂਦੇ ਹੈਗੇ ਮੋਟਰਸਾਈਕਲ ਵਗੈਰਾ ਤੇ ਵੀ ਜਾਂਦੇ ਆ ਤੇ ਉਹਨਾਂ ਦੇ ਵੀ ਫਿਰ ਸਕਦੀ ਹੈਗੀ। ਪਰ punjab police ਵੀ ਥੋੜਾ ਜਿਹਾ ਵਧੀਆ ਕੰਮ ਕਰੇ ਕਿ ਥੋੜਾ ਜਿਹਾ ਅੱਗੇ ਸ਼ੀਟ ਵਗੈਰਾ ਲਗਾ ਦੇ ਲੋਕਾਂ ਨੇ, ਮਤਲਬ ਕਿ ਜਿਸ ਤਰ੍ਹਾਂ ਪੁੱਲ ਵਗੈਰਾ ਹੈਗੇ ਉੱਥਾਂ ਦੇ। ਤੇ ਤੇ ਬਸ ਇਹੀ ਅਪੀਲ ਕਰਦਾ ਹੈਗਾ ਆ ਕਿ ਚਾਈਨਾ ਡੋਰ ਨਾ ਪਲੀਜ਼ ਨਾ ਉਡਾਓ।